ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਪੰਚਕੂਲਾ ਦੇ ਸਰਹੱਦ zirakpur ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮਚਣੇ ਉਦੋਂ ਸ਼ੁਰੂ ਹੋਏ ਜਦੋਂ ਇੱਕ ਔਰਾ ਗਾਰਡਨ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਵਿਆਹ ਦੇ ਵਿੱਚ ਆਏ ਲੋਕ ਆਪਣੇ ਜਿਹੜੇ ਆ ਗਾਣਿਆਂ ਤੇ ਨੱਚ ਰਹੇ ਸੀ, ਤਾਂ ਕਈ ਲੋਕ ਜਿਹੜੇ ਆ ਖਾਣਾ ਖਾ ਰਹੇ ਸੀ, ਤਾਂ ਅਚਾਨਕ ਜਦੋਂ ਇੱਕ ਸ਼ਾਰਟ ਸਰਕਟ ਦੇ ਨਾਲ ਹਾਲ ਨੂੰ ਅੱਗ ਲੱਗਦੀ ਹੈ ਤਾਂ ਅੱਗ ਇੰਨੀ ਭਿਆਨਕ ਸੀਗਾ, ਇਸ ਨੇ ਜਿਹੜੇ ਆ ਦੋ ਹਾਲ ਨੂੰ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੇਖਦਿਆਂ ਦੇਖਦਿਆਂ ਸਭ ਕੁਝ ਜਿਹੜਾ ਆ ਸਵਾਹ ਹੋ ਗਿਆ। ਤਾਂ ਜਿੰਨੇ ਵੀ ਲੋਕ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਜਿਹੜੇ ਆ ਨਜ਼ਰ ਆਏ ਸੀਗੇ। ਤਾਂ ਇਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਨੁਕਸਾਨ ਸੀਗਾ ਕਿ ਜਿਸ ਗਾਰਡਨ ਦੇ ਵਿੱਚ ਅੱਗ ਲੱਗੀ ਆ, ਉਹ ਪੈਲਸ ਦਾ ਗਾਰਡਨ ਸੀਗਾ, ਸਾਰਾ ਜਿਹੜਾ ਆ ਅੱਗ ਦੇ ਨਾਲ ਸੁਆਹ ਹੋ ਗਿਆ। ਤਾਂ ਦੂਜੇ ਪਾਸੇ ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਜਿਨ੍ਹਾਂ ਦਾ ਵਿਆਹ ਸਮਾਗਮ ਸੀਗਾ, ਉਹਨਾਂ ਦੇ ਲੱਖਾਂ ਰੁਪਏ ਲੱਗੇ ਸੀਗੇ, ਉਹ ਵੀ ਜਿਹੜਾ ਆ ਸਭ ਕੁਝ ਜਿਹੜਾ ਤਬਾਹ ਹੋ ਗਿਆ। ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ zirakpur ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ। ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਿਆ। ਤਾਂ ਰਾਹਗੀਰ ਦੇ ਵੱਲੋਂ ਕਿਸੇ ਦੇ ਵੱਲੋਂ ਜਿਹੜੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਤਾਂ ਤਸਵੀਰਾਂ ਜਿਹੜੀ ਆ zirakpur ਤੋਂ ਸਾਹਮਣੇ ਆ ਰਹੀਆਂ ਨੇ। zirakpur ਦੇ ਔਰਾ ਗਾਰਡਨ ਦੇ ਵਿੱਚ ਦੇਰ ਰਾਤ ਜਿਹੜੀ ਆ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਜਿਹੜੀ ਆ ਅੱਗ ਲੱਗੀ ਹੈ। ਤਾਂ ਅੱਗ ਉਸ ਵੇਲੇ ਲੱਗਦੀ ਹੈ ਜਦੋਂ ਵਿਆਹ ਸਮਾਗਮ ਦੇ ਵਿੱਚ ਲੋਕ ਨੱਚ ਰਹੇ ਸੀ, ਤਾਂ ਬੜੇ ਸ਼ੌਂਕ ਨਾਲ ਜਿਹੜੇ ਆ ਭੰਗੜੇ ਪਾ ਰਹੇ ਸੀ, ਤਾਂ ਦੂਜੇ ਪਾਸੇ ਲੋਕ ਸਟਾਲ ਤੇ ਖੜ੍ਹ ਕੇ ਜਿਹੜਾ ਆਪਣਾ ਖਾਣਾ ਖਾ ਰਹੇ ਸੀ। ਤਾਂ ਅਚਾਨਕ ਜਦੋਂ ਅੱਗ ਲੱਗਦੀ ਹੈ ਤਾਂ ਉਸ ਹਾਲ ਦੇ ਵਿੱਚ ਧੂੰਆਂ ਉੱਠਦਾ ਹੈ, ਤਾਂ ਲੋਕਾਂ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਸ ਹਾਲ ਦੇ ਵਿੱਚ ਕੋਈ ਨਾ ਕੋਈ ਗੜਬੜੀ ਹੈ। ਤਾਂ ਜਦੋਂ ਅੱਗ ਨੇ ਅਚਾਨਕ ਜਦੋਂ ਵਹਿੰਦਿਆਂ ਵਹਿੰਦਿਆਂ ਜਿਹੜਾ ਕਾਫੀ ਜਿਹੜਾ ਭਿਆਨਕ ਰੂਪ ਧਾਰਨ ਕਰ ਲਿਆ ਸੀ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਤਾਂ ਵਿਆਹ ਜਿਸ ਦੇ ਘਰ ਵਿਆਹ ਸੀਗਾ, ਉਹਨਾਂ ਦੇ ਵਿੱਚ ਵੀ ਭਾਜੜਾ ਪੈ ਗਿਆ। ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਬੜੀ ਮੁਸ਼ਕਲ ਨਾਲ ਜਿਹੜੀ ਹੈ ਇੱਕ ਸਾਈਡ ਤੇ ਜਾ ਕੇ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਆ। ਫਾਇਰ ਬ੍ਰਿਗੇਡ ਦੀਆਂ 2 ਤੋਂ 3 ਗੱਡੀਆਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀ ਗਈ ਸੀਗੇ, ਤਾਂ ਲੱਖ ਕੋਸ਼ਿਸ਼ ਕਰਕੇ ਜਿਹੜੀ ਆ ਫਾਇਰ ਬ੍ਰਿਗੇਡ ਦੇ ਵੱਲੋਂ ਜਿਹੜੀ ਅੱਗ ਨੂੰ ਕਾਬੂ ਪਾਇਆ ਗਿਆ। ਤਾਂ ਫਿਲਹਾਲ ਇਸ ਦੇ ਵਿੱਚ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਮਾਲੀ ਨੁਕਸਾਨ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਆ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਪੰਚਕੂਲਾ ਦੇ ਸਰਹੱਦ zirakpur ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮਚਣੇ ਉਦੋਂ ਸ਼ੁਰੂ ਹੋਏ ਜਦੋਂ ਇੱਕ ਔਰਾ ਗਾਰਡਨ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਵਿਆਹ ਦੇ ਵਿੱਚ ਆਏ ਲੋਕ ਆਪਣੇ ਜਿਹੜੇ ਆ ਗਾਣਿਆਂ ਤੇ ਨੱਚ ਰਹੇ ਸੀ, ਤਾਂ ਕਈ ਲੋਕ ਜਿਹੜੇ ਆ ਖਾਣਾ ਖਾ ਰਹੇ ਸੀ, ਤਾਂ ਅਚਾਨਕ ਜਦੋਂ ਇੱਕ ਸ਼ਾਰਟ ਸਰਕਟ ਦੇ ਨਾਲ ਹਾਲ ਨੂੰ ਅੱਗ ਲੱਗਦੀ ਤਾਂ ਅੱਗ ਇੰਨੀ ਭਿਆਨਕ ਸੀਗਾ, ਇਸ ਨੇ ਜਿਹੜੇ ਆ ਦੋ ਹਾਲ ਨੂੰ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੇਖਦਿਆਂ ਦੇਖਦਿਆਂ ਸਭ ਕੁਝ ਜਿਹੜਾ ਆ ਸੁਆਹ ਹੋ ਗਿਆ। ਤਾਂ ਜਿੰਨੇ ਵੀ ਲੋਕ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਜਿਹੜੇ ਆ ਨਜ਼ਰ ਆਏ ਸੀਗੇ। ਤਾਂ ਇਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਨੁਕਸਾਨ ਸੀਗਾ ਕਿ ਜਿਸ ਗਾਰਡਨ ਦੇ ਵਿੱਚ ਅੱਗ ਲੱਗੀ ਆ, ਉਹ ਪੈਲਸ ਦਾ ਗਾਰਡਨ ਸੀਗਾ, ਸਾਰਾ ਜਿਹੜਾ ਆ ਅੱਗ ਦੇ ਨਾਲ ਸੁਆਹ ਹੋ ਗਿਆ। ਤਾਂ ਦੂਜੇ ਪਾਸੇ ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਜਿਨ੍ਹਾਂ ਦਾ ਵਿਆਹ ਸਮਾਗਮ ਸੀਗਾ, ਉਹਨਾਂ ਦੇ ਲੱਖਾਂ ਰੁਪਏ ਲੱਗੇ ਸੀਗੇ, ਉਹ ਵੀ ਜਿਹੜਾ ਆ ਸਭ ਕੁਝ ਜਿਹੜਾ ਤਬਾਹ ਹੋ ਗਿਆ। ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ zirakpur ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ। ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਿਆ। ਤਾਂ ਰਾਹਗੀਰ ਦੇ ਵੱਲੋਂ ਕਿਸੇ ਦੇ ਵੱਲੋਂ ਜਿਹੜੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਤਾਂ ਤਸਵੀਰਾਂ ਜਿਹੜੀ ਆ zirakpur ਤੋਂ ਸਾਹਮਣੇ ਆ ਰਹੀਆਂ ਨੇ। zirakpur ਦੇ ਔਰਾ ਗਾਰਡਨ ਦੇ ਵਿੱਚ ਦੇਰ ਰਾਤ ਜਿਹੜੀ ਆ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਜਿਹੜੀ ਆ ਅੱਗ ਲੱਗੀ ਹੈ। ਤਾਂ ਅੱਗ ਉਸ ਵੇਲੇ ਲੱਗਦੀ ਹੈ ਜਦੋਂ ਵਿਆਹ ਸਮਾਗਮ ਦੇ ਵਿੱਚ ਲੋਕ ਨੱਚ ਰਹੇ ਸੀ, ਤਾਂ ਬੜੇ ਸ਼ੌਂਕ ਨਾਲ ਜਿਹੜੇ ਆ ਭੰਗੜੇ ਪਾ ਰਹੇ ਸੀ, ਤਾਂ ਦੂਜੇ ਪਾਸੇ ਲੋਕ ਸਟਾਲ ਤੇ ਖੜ੍ਹ ਕੇ ਜਿਹੜਾ ਆਪਣਾ ਖਾਣਾ ਖਾ ਰਹੇ ਸੀ। ਤਾਂ ਅਚਾਨਕ ਜਦੋਂ ਅੱਗ ਲੱਗਦੀ ਹੈ ਤਾਂ ਉਸ ਹਾਲ ਦੇ ਵਿੱਚ ਧੂੰਆਂ ਉੱਠਦਾ ਹੈ, ਤਾਂ ਲੋਕਾਂ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਸ ਹਾਲ ਦੇ ਵਿੱਚ ਕੋਈ ਨਾ ਕੋਈ ਗੜਬੜੀ ਹੈ। ਤਾਂ ਜਦੋਂ ਅੱਗ ਨੇ ਅਚਾਨਕ ਜਦੋਂ ਵਹਿੰਦਿਆਂ ਵਹਿੰਦਿਆਂ ਜਿਹੜਾ ਕਾਫੀ ਜਿਹੜਾ ਭਿਆਨਕ ਰੂਪ ਧਾਰਨ ਕਰ ਲਿਆ ਸੀ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਤਾਂ ਵਿਆਹ ਜਿਸ ਦੇ ਘਰ ਵਿਆਹ ਸੀਗਾ, ਉਹਨਾਂ ਦੇ ਵਿੱਚ ਵੀ ਭਾਜੜਾ ਪੈ ਗਿਆ। ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਬੜੀ ਮੁਸ਼ਕਲ ਨਾਲ ਜਿਹੜੀ ਹੈ ਇੱਕ ਸਾਈਡ ਤੇ ਜਾ ਕੇ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ। ਫਾਇਰ ਬ੍ਰਿਗੇਡ ਦੀਆਂ 2 ਤੋਂ 3 ਗੱਡੀਆਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀ ਗਈ ਸੀਗੇ, ਤਾਂ ਲੱਖ ਕੋਸ਼ਿਸ਼ ਕਰਕੇ ਜਿਹੜੀ ਆ ਫਾਇਰ ਬ੍ਰਿਗੇਡ ਦੇ ਵੱਲੋਂ ਜਿਹੜੀ ਅੱਗ ਨੂੰ ਕਾਬੂ ਪਾਇਆ ਗਿਆ। ਤਾਂ ਫਿਲਹਾਲ ਇਸ ਦੇ ਵਿੱਚ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਮਾਲੀ ਨੁਕਸਾਨ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਆ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਪੰਚਕੂਲਾ ਦੇ ਸਰਹੱਦ zirakpur ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮਚਣੇ ਉਦੋਂ ਸ਼ੁਰੂ ਹੋਏ ਜਦੋਂ ਇੱਕ ਔਰਾ ਗਾਰਡਨ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਵਿਆਹ ਦੇ ਵਿੱਚ ਆਏ ਲੋਕ ਆਪਣੇ ਜਿਹੜੇ ਆ ਗਾਣਿਆਂ ਤੇ ਨੱਚ ਰਹੇ ਸੀ, ਤਾਂ ਕਈ ਲੋਕ ਜਿਹੜੇ ਆ ਖਾਣਾ ਖਾ ਰਹੇ ਸੀ, ਤਾਂ ਅਚਾਨਕ ਜਦੋਂ ਇੱਕ ਸ਼ਾਰਟ ਸਰਕਟ ਦੇ ਨਾਲ ਹਾਲ ਨੂੰ ਅੱਗ ਲੱਗਦੀ ਹੈ ਤਾਂ ਅੱਗ ਇੰਨੀ ਭਿਆਨਕ ਸੀਗਾ, ਇਸ ਨੇ ਜਿਹੜੇ ਆ ਦੋ ਹਾਲ ਨੂੰ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੇਖਦਿਆਂ ਦੇਖਦਿਆਂ ਸਭ ਕੁਝ ਜਿਹੜਾ ਆ ਸੁਆਹ ਹੋ ਗਿਆ। ਤਾਂ ਜਿੰਨੇ ਵੀ ਲੋਕ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਜਿਹੜੇ ਆ ਨਜ਼ਰ ਆਏ ਸੀਗੇ। ਤਾਂ ਇਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਨੁਕਸਾਨ ਸੀਗਾ ਕਿ ਜਿਸ ਗਾਰਡਨ ਦੇ ਵਿੱਚ ਅੱਗ ਲੱਗੀ ਆ, ਉਹ ਪੈਲਸ ਦਾ ਗਾਰਡਨ ਸੀਗਾ, ਸਾਰਾ ਜਿਹੜਾ ਆ ਅੱਗ ਦੇ ਨਾਲ ਸੁਆਹ ਹੋ ਗਿਆ। ਤਾਂ ਦੂਜੇ ਪਾਸੇ ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਜਿਨ੍ਹਾਂ ਦਾ ਵਿਆਹ ਸਮਾਗਮ ਸੀਗਾ, ਉਹਨਾਂ ਦੇ ਲੱਖਾਂ ਰੁਪਏ ਲੱਗੇ ਸੀਗੇ, ਉਹ ਵੀ ਜਿਹੜਾ ਆ ਸਭ ਕੁਝ ਜਿਹੜਾ ਤਬਾਹ ਹੋ ਗਿਆ। ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ zirakpur ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ ਹੈ। ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਿਆ। ਤਾਂ ਰਾਹਗੀਰ ਦੇ ਵੱਲੋਂ ਕਿਸੇ ਦੇ ਵੱਲੋਂ ਜਿਹੜੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਤਾਂ ਤਸਵੀਰਾਂ ਜਿਹੜੀ ਆ zirakpur ਤੋਂ ਸਾਹਮਣੇ ਆ ਰਹੀਆਂ ਨੇ। zirakpur ਦੇ ਔਰਾ ਗਾਰਡਨ ਦੇ ਵਿੱਚ ਦੇਰ ਰਾਤ ਜਿਹੜੀ ਆ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਜਿਹੜੀ ਆ ਅੱਗ ਲੱਗੀ ਹੈ। ਤਾਂ ਅੱਗ ਉਸ ਵੇਲੇ ਲੱਗਦੀ ਹੈ ਜਦੋਂ ਵਿਆਹ ਸਮਾਗਮ ਦੇ ਵਿੱਚ ਲੋਕ ਨੱਚ ਰਹੇ ਸੀ, ਤਾਂ ਬੜੇ ਸ਼ੌਂਕ ਨਾਲ ਜਿਹੜੇ ਆ ਭੰਗੜੇ ਪਾ ਰਹੇ ਸੀ, ਤਾਂ ਦੂਜੇ ਪਾਸੇ ਲੋਕ ਸਟਾਲ ਤੇ ਖੜ੍ਹ ਕੇ ਜਿਹੜਾ ਆਪਣਾ ਖਾਣਾ ਖਾ ਰਹੇ ਸੀ। ਤਾਂ ਅਚਾਨਕ ਜਦੋਂ ਅੱਗ ਲੱਗਦੀ ਹੈ ਤਾਂ ਉਸ ਹਾਲ ਦੇ ਵਿੱਚ ਧੂੰਆਂ ਉੱਠਦਾ ਹੈ, ਤਾਂ ਲੋਕਾਂ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਸ ਹਾਲ ਦੇ ਵਿੱਚ ਕੋਈ ਨਾ ਕੋਈ ਗੜਬੜੀ ਹੈ। ਤਾਂ ਜਦੋਂ ਅੱਗ ਨੇ ਅਚਾਨਕ ਜਦੋਂ ਵਹਿੰਦਿਆਂ ਵਹਿੰਦਿਆਂ ਜਿਹੜਾ ਕਾਫੀ ਜਿਹੜਾ ਭਿਆਨਕ ਰੂਪ ਧਾਰਨ ਕਰ ਲਿਆ ਸੀ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਤਾਂ ਜਿਸ ਦੇ ਘਰ ਵਿਆਹ ਸੀਗਾ, ਉਹਨਾਂ ਦੇ ਵਿੱਚ ਵੀ ਭਾਜੜਾ ਪੈ ਗਿਆ। ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਬੜੀ ਮੁਸ਼ਕਲ ਨਾਲ ਜਿਹੜੀ ਹੈ ਇੱਕ ਸਾਈਡ ਤੇ ਜਾ ਕੇ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ। ਫਾਇਰ ਬ੍ਰਿਗੇਡ ਦੀਆਂ 2 ਤੋਂ 3 ਗੱਡੀਆਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਜਿਹੜੀ ਹੈ ਕੀਤੀ ਗਈ ਸੀਗੇ, ਤਾਂ ਲੱਖ ਕੋਸ਼ਿਸ਼ ਕਰਕੇ ਜਿਹੜੀ ਆ ਫਾਇਰ ਬ੍ਰਿਗੇਡ ਦੇ ਵੱਲੋਂ ਜਿਹੜੀ ਅੱਗ ਨੂੰ ਕਾਬੂ ਪਾਇਆ ਗਿਆ। ਤਾਂ ਫਿਲਹਾਲ ਇਸ ਦੇ ਵਿੱਚ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਮਾਲੀ ਨੁਕਸਾਨ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਆ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ। ਹਰਿਆਣਾ ਦੇ ਪੰਚਕੂਲਾ ਦੇ ਸਰਹੱਦ zirakpur ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮਚਣੇ ਉਦੋਂ ਸ਼ੁਰੂ ਹੋਏ ਜਦੋਂ ਇੱਕ ਔਰਾ ਗਾਰਡਨ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਵਿਆਹ ਦੇ ਵਿੱਚ ਆਏ ਲੋਕ ਆਪਣੇ ਜਿਹੜੇ ਆ ਗਾਣਿਆਂ ਤੇ ਨੱਚ ਰਹੇ ਸੀ, ਤਾਂ ਕਈ ਲੋਕ ਜਿਹੜੇ ਆ ਖਾਣਾ ਖਾ ਰਹੇ ਸੀ, ਤਾਂ ਅਚਾਨਕ ਜਦੋਂ ਇੱਕ ਸ਼ਾਰਟ ਸਰਕਟ ਦੇ ਨਾਲ ਹਾਲ ਨੂੰ ਅੱਗ ਲੱਗਦੀ ਹੈ ਤਾਂ ਅੱਗ ਇੰਨੀ ਭਿਆਨਕ ਸੀਗਾ, ਇਸ ਨੇ ਜਿਹੜੇ ਆ ਦੋ ਹਾਲ ਨੂੰ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੇਖਦਿਆਂ ਦੇਖਦਿਆਂ ਸਭ ਕੁਝ ਜਿਹੜਾ ਆ ਸੁਆਹ ਹੋ ਗਿਆ। ਤਾਂ ਜਿੰਨੇ ਵੀ ਲੋਕ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਜਿਹੜੇ ਆ ਨਜ਼ਰ ਆਏ ਸੀਗੇ। ਤਾਂ ਇਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਨੁਕਸਾਨ ਸੀਗਾ ਕਿ ਜਿਸ ਗਾਰਡਨ ਦੇ ਵਿੱਚ ਅੱਗ ਲੱਗੀ ਆ, ਉਹ ਪੈਲਸ ਦਾ ਗਾਰਡਨ ਸੀਗਾ, ਸਾਰਾ ਜਿਹੜਾ ਆ ਅੱਗ ਦੇ ਨਾਲ ਸੁਆਹ ਹੋ ਗਿਆ। ਤਾਂ ਦੂਜੇ ਪਾਸੇ ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਜਿਨ੍ਹਾਂ ਦਾ ਵਿਆਹ ਸਮਾਗਮ ਸੀਗਾ, ਉਹਨਾਂ ਦੇ ਲੱਖਾਂ ਰੁਪਏ ਲੱਗੇ ਸੀਗੇ, ਉਹ ਵੀ ਜਿਹੜਾ ਆ ਸਭ ਕੁਝ ਜਿਹੜਾ ਤਬਾਹ ਹੋ ਗਿਆ। ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ zirakpur ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ। ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਿਆ। ਤਾਂ ਰਾਹਗੀਰ ਦੇ ਵੱਲੋਂ ਕਿਸੇ ਦੇ ਵੱਲੋਂ ਜਿਹੜੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ। ਤਾਂ ਤਸਵੀਰਾਂ ਜਿਹੜੀ ਆ zirakpur ਤੋਂ ਸਾਹਮਣੇ ਆ ਰਹੀਆਂ ਨੇ। zirakpur ਦੇ ਔਰਾ ਗਾਰਡਨ ਦੇ ਵਿੱਚ ਦੇਰ ਰਾਤ ਜਿਹੜੀ ਆ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਜਿਹੜੀ ਆ ਅੱਗ ਲੱਗੀ ਹੈ। ਤਾਂ ਅੱਗ ਉਸ ਵੇਲੇ ਲੱਗਦੀ ਹੈ ਜਦੋਂ ਵਿਆਹ ਸਮਾਗਮ ਦੇ ਵਿੱਚ ਲੋਕ ਨੱਚ ਰਹੇ ਸੀ, ਤਾਂ ਬੜੇ ਸ਼ੌਂਕ ਨਾਲ ਜਿਹੜੇ ਆ ਭੰਗੜੇ ਪਾ ਰਹੇ ਸੀ, ਤਾਂ ਦੂਜੇ ਪਾਸੇ ਲੋਕ ਸਟਾਲ ਤੇ ਖੜ੍ਹ ਕੇ ਜਿਹੜਾ ਆਪਣਾ ਖਾਣਾ ਖਾ ਰਹੇ ਸੀ। ਤਾਂ ਅਚਾਨਕ ਜਦੋਂ ਅੱਗ ਲੱਗਦੀ ਹੈ ਤਾਂ ਉਸ ਹਾਲ ਦੇ ਵਿੱਚ ਧੂੰਆਂ ਉੱਠਦਾ ਹੈ, ਤਾਂ ਲੋਕਾਂ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਸ ਹਾਲ ਦੇ ਵਿੱਚ ਕੋਈ ਨਾ ਕੋਈ ਗੜਬੜੀ ਹੈ। ਤਾਂ ਜਦੋਂ ਅੱਗ ਨੇ ਅਚਾਨਕ ਜਦੋਂ ਵਹਿੰਦਿਆਂ ਵਹਿੰਦਿਆਂ ਜਿਹੜਾ ਕਾਫੀ ਜਿਹੜਾ ਭਿਆਨਕ ਰੂਪ ਧਾਰਨ ਕਰ ਲਿਆ ਸੀ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਤਾਂ ਵਿਆਹ ਜਿਸ ਦੇ ਘਰ ਵਿਆਹ ਸੀਗਾ, ਉਹਨਾਂ ਦੇ ਵਿੱਚ ਵੀ ਭਾਜੜਾ ਪੈ ਗਿਆ। ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਬੜੀ ਮੁਸ਼ਕਲ ਨਾਲ ਜਿਹੜੀ ਹੈ ਇੱਕ ਸਾਈਡ ਤੇ ਜਾ ਕੇ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ। ਫਾਇਰ ਬ੍ਰਿਗੇਡ ਦੀਆਂ 2 ਤੋਂ 3 ਗੱਡੀਆਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀ ਗਈ ਸੀਗੇ, ਤਾਂ ਲੱਖ ਕੋਸ਼ਿਸ਼ ਕਰਕੇ ਜਿਹੜੀ ਆ ਫਾਇਰ ਬ੍ਰਿਗੇਡ ਦੇ ਵੱਲੋਂ ਜਿਹੜੀ ਅੱਗ ਨੂੰ ਕਾਬੂ ਪਾਇਆ ਗਿਆ। ਤਾਂ ਫਿਲਹਾਲ ਇਸ ਦੇ ਵਿੱਚ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਮਾਲੀ ਨੁਕਸਾਨ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਆ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਪੰਚਕੂਲਾ ਦੇ ਸਰਹੱਦ zirakpur ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮਚਣੇ ਉਦੋਂ ਸ਼ੁਰੂ ਹੋਏ ਜਦੋਂ ਇੱਕ ਔਰਾ ਗਾਰਡਨ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਵਿਆਹ ਦੇ ਵਿੱਚ ਆਏ ਲੋਕ ਆਪਣੇ ਜਿਹੜੇ ਆ ਗਾਣਿਆਂ ਤੇ ਨੱਚ ਰਹੇ ਸੀ, ਤਾਂ ਕਈ ਲੋਕ ਜਿਹੜੇ ਆ ਖਾਣਾ ਖਾ ਰਹੇ ਸੀ, ਤਾਂ ਅਚਾਨਕ ਜਦੋਂ ਇੱਕ ਸ਼ਾਰਟ ਸਰਕਟ ਦੇ ਨਾਲ ਹਾਲ ਨੂੰ ਅੱਗ ਲੱਗਦੀ ਤਾਂ ਅੱਗ ਇੰਨੀ ਭਿਆਨਕ ਸੀਗਾ, ਇਸ ਨੇ ਜਿਹੜੇ ਆ ਦੋ ਹਾਲ ਨੂੰ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੇਖਦਿਆਂ ਦੇਖਦਿਆਂ ਸਭ ਕੁਝ ਜਿਹੜਾ ਆ ਸੁਆਹ ਹੋ ਗਿਆ। ਤਾਂ ਜਿੰਨੇ ਵੀ ਲੋਕ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਗਿਆ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਜਿਹੜੇ ਆ ਨਜ਼ਰ ਆਏ ਸੀਗੇ। ਤਾਂ ਇਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਨੁਕਸਾਨ ਸੀਗਾ ਕਿ ਜਿਸ ਗਾਰਡਨ ਦੇ ਵਿੱਚ ਅੱਗ ਲੱਗੀ ਆ, ਉਹ ਪੈਲਸ ਦਾ ਗਾਰਡਨ ਸੀਗਾ, ਸਾਰਾ ਜਿਹੜਾ ਆ ਅੱਗ ਦੇ ਨਾਲ ਸੁਆਹ ਹੋ ਗਿਆ। ਤਾਂ ਦੂਜੇ ਪਾਸੇ ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਜਿਨ੍ਹਾਂ ਦਾ ਵਿਆਹ ਸਮਾਗਮ ਸੀਗਾ, ਉਹਨਾਂ ਦੇ ਲੱਖਾਂ ਰੁਪਏ ਲੱਗੇ ਸੀਗੇ, ਉਹ ਵੀ ਜਿਹੜਾ ਆ ਸਭ ਕੁਝ ਜਿਹੜਾ ਤਬਾਹ ਹੋ ਗਿਆ। ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ zirakpur ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ ਆ। ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਿਆ। ਤਾਂ ਰਾਹਗੀਰ ਦੇ ਵੱਲੋਂ ਕਿਸੇ ਦੇ ਵੱਲੋਂ ਜਿਹੜੇ ਆਪਣੇ ਮੋਬਾਈਲ ਦੇ ਵਿੱਚ।